ਪੰਜਾਬ ਵਿੱਚ ਨਸ਼ੇ ਨੂੰ ਠੱਲ੍ਹ ਪਾਉਣ ਦੇ ਵੱਡੇ ਵੱਡੇ ਦਾਅਵੇ ਕਰਨ ਵਾਲੀ ਪੰਜਾਬ ਦੀ ਪੁਲਿਸ ਦਾ ਭੇਦ ਉਸ ਵੇਲੇ ਖੁੱਲ੍ਹ ਕੇ ਸਾਹਮਣੇ ਆਇਆ ਜਦੋਂ ਗੜ੍ਹਸ਼ੰਕਰ ਦੇ ਨਾਲ ਪਿੰਡ ਪਸਲੋਂ ਵਿੱਚ ਕੱਲ੍ਹ ਰਾਤੀਂ ਤਿੰਨ ਮੁਲਾਜ਼ਮ ਜਿਹੜੇ ਆ ਪੁਲਿਸ ਦੇ ਗਏ, ਜਾ ਕੇ ਇੱਕ ਪੰਸਾਰੀ ਦੀ ਦੁਕਾਨ ਦੇ ਉੱਤੇ ਜਾ ਕੇ ਰੇਡ ਮਾਰਿਆ ਤੇ ਉੱਥੇ ਜਿਹੜਾ ਮੱਲੋ ਮੱਲੀ ਦੁਕਾਨ ਦੇ ਉੱਤੇ ਉਹ ਇੱਕ ਚਿੱਟੇ ਦੀ ਪੁੜੀ ਰੱਖਦੇ ਜਦੋਂ ਦੁਕਾਨਦਾਰ ਨੇ ਦੇਖੇ ਤੇ ਉਹ ਹੰਗਾਮਾ ਹੋ ਗਿਆ।
ਅਤੇ ਸ਼ੇਅਰ ਕਰੋ।
ਬਹੁਤ ਸਾਰੇ ਜਿਹੜੇ ਆ ਪਿੰਡ ਦੇ ਲੋਕ ਇਕੱਠੇ ਹੋ ਗਏ ਤੇ ਪੁਲਿਸ ਵਾਲਿਆਂ ਨੂੰ ਬੰਦੀ ਬਣਾਇਆ, ਬਣਾ ਕੇ ਅਸਲੀ ਪੁਲਿਸ ਨੂੰ ਜਿਹੜਾ ਹੈਗਾ ਵਾ ਗੜ੍ਹਸ਼ੰਕਰ ਤੋਂ ਸੱਦਿਆ ਤੇ ਉਹਨਾਂ ਦੇ ਹਵਾਲੇ ਕੀਤੇ ਕਿ ਆਹ ਦੇਖ ਲਓ ਵੀ Punjab Police ਜਿਹੜੀ ਆ, ਤੁਹਾਡੇ ਹੀ ਕਰਮਚਾਰੀ ਜਿਹੜੇ ਆ ਉਹ ਨਸ਼ਾ ਖੁਦ ਰੱਖਦੇ ਨੇ। ਤੋ ਉਹਨਾਂ ਦੀ ਗੱਡੀ ਉੱਥੇ ਪਈ ਰਹੀ। ਅਸਲੀ ਪੁਲਿਸ ਆਈ, ਪੁਲਿਸ ਉਹਨਾਂ ਮੁਲਾਜ਼ਮਾਂ ਨੂੰ ਲੈ ਗਈ, ਜਾਣ ਲੱਗੇ ਕਹਿ ਗਈ ਕਿ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਏਗੀ। ਤੇ ਜਿਹੜੀ ਗੱਡੀ ਉਹ ਕੱਲ੍ਹ ਉੱਥੇ ਪਿੰਡ ਦੇ ਵਿੱਚ ਛੱਡ ਕੇ ਗਏ ਸੀ ਤੇ ਅੱਜ ਭਾਰੀ ਫੋਰਸ ਲੈ ਕੇ ਡੀਐਸਪੀ ਸਾਹਿਬ ਆਪਣੇ ਨਾਲ ਬਹੁਤ ਜ਼ਿਆਦਾ ਪੁਲਿਸ ਲੈ ਕੇ ਪਿੰਡ ਦੇ ਵਿੱਚ ਪਹੁੰਚੇ। ਜਦੋਂ ਗੱਡੀ ਨੂੰ ਲਿਜਾਣ ਲੱਗੇ ਤਾਂ ਪਿੰਡ ਵਾਲਿਆਂ ਨੇ ਕਿਹਾ, ਪਹਿਲਾਂ ਇਸ ਗੱਡੀ ਦੀ ਤਲਾਸ਼ੀ ਦਿਓ। ਜਦੋਂ ਗੱਡੀ ਦੀ ਤਲਾਸ਼ੀ ਲਿੱਤੀ ਗਈ ਤੇ ਉਹਦੇ ਵਿੱਚੋਂ 10 ਕੁ ਦੇ ਕਰੀਬ ਪੁੜੀਆਂ ਚਿੱਟੇ ਦੀਆਂ, ਛੇ ਕੁ ਪੁੜੀਆਂ ਜਿਹੜੀਆਂ ਆਪਣੇ ਪੈਕਟ ਆਹ ਜਿਹੜਾ ਗਾਂਜਾ ਵਗੈਰਾ ਹੁੰਦਾ ਹੈਗਾ, ਇਹਦੀਆਂ ਨਿਕਲੀਆਂ ਤੇ ਸੱਤ-ਅੱਠ ਬੋਤਲਾਂ ਦਾਰੂ ਦੀਆਂ ਨਿਕਲੀਆਂ। ਤੇ ਲੋਕਾਂ ਨੇ ਇਸ ਵੇਲੇ ਕਾਫੀ ਜ਼ਿਆਦਾ ਉੱਥੇ ਹੰਗਾਮਾ ਕੀਤਾ ਹੋਇਆ ਹੈਗਾ ਤੇ ਪੁਲਿਸ ਕੁਛ ਵੀ ਬੋਲਣ ਤੋਂ ਬਚਦੀ ਨਜ਼ਰ ਆ ਰਹੀ ਆ। ਕੈਮਰੇ ਦੇ ਅੱਗੇ ਕੁਛ ਵੀ ਕੋਈ ਵੀ ਬੋਲਣ ਨੂੰ ਤਿਆਰ ਨਹੀਂ ਹੈਗਾ ਤੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਮਾਹੌਲ ਇਸ ਵੇਲੇ ਤਣਾਅ ਵਾਲਾ ਬਣਿਆ ਹੋਇਆ ਹੈਗਾ। ਤੁਸੀਂ ਦੇਖ ਸਕਦੇ ਆ ਤੇ ਇਹ ਪੰਜਾਬ ਦੇ ਵਿੱਚ ਨਸ਼ਾ ਕਿੱਦਾਂ ਖਤਮ ਹੋ ਸਕਦਾ ਜੇ ਪੰਜਾਬ ਦੀ ਸਾਡੀ ਖੁਦ ਹੀ ਪੁਲਿਸ ਜਿਹੜੀ ਆ ਐਦਾਂ ਦੁਕਾਨਾਂ ਦੇ ਉੱਤੇ ਜਾ ਕੇ ਨਸ਼ਾ ਮੱਲੋ ਮੱਲੀ ਜਿਹੜਾ ਰੱਖਦੀ ਆ, ਲੋਕਾਂ ਦੇ ਮੱਲੋ ਮੱਲੀ ਲੋਕਾਂ ਨੂੰ ਨਸ਼ਾ ਵੇਚਣ ਵਾਲਾ ਬਣਾਏਗੀ ਤੇ ਹੰਗਾਮਾ ਹੋਏਗਾ ਹੀ ਹੋਏਗਾ।
ਸਾਰੇ ਵੀਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਸ਼ੇਅਰ ਜ਼ਰੂਰ ਕਰੋ।